ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਜੀ, ਬਹੁਤ ਜ਼ਰੂਰੀ ਬੇਨਤੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਗੰਗਾ ਦਾਸ ਜੀ, ਪਿੰਡ ਕੋਠਾ ਗੁਰੂ ਬਠਿੰਡਾ, ਉਹਨਾਂ ਵੱਲੋਂ ਬਹੁਤ ਹੀ ਸਤਿਕਾਰਯੋਗ ਬਾਬਾ ਰਘਵੀਰ ਦਾਸ ਜੀ, ਪਿੰਡ ਕੋਠਾ ਗੁਰੂ, ਉਹਨਾਂ ਦੀ ਸਾਲਾਨਾ ਬਰਸੀ ਜਿਹੜੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਆ। ਸੋ ਹਰ ਸਾਲ ਤੇ 13 ਸਤੰਬਰ ਨੂੰ ਇਹ ਬਰਸੀ ਮਨਾਈ ਜਾਂਦੀ ਆ ਔਰ ਇੱਕ ਦਿਨ ਪਹਿਲਾਂ 12 ਸਤੰਬਰ ਨੂੰ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਹੈ। ਸੋ ਆਪਾਂ ਨੂੰ ਪਤਾ ਹੀ ਆ ਕਿ ਕੁਦਰਤ ਦੀ ਕਰੋਪੀ ਜੋ ਕਿ ਹੜ੍ਹ ਆਏ ਹੋਏ ਆ, ਬਹੁਤ ਸਾਰੇ ਇਲਾਕੇ ਹੜ੍ਹਾਂ ਕਾਰਨ ਜਿਹੜੇ ਪ੍ਰਭਾਵਿਤ ਹੋਏ ਪਏ ਆ। ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਆ, ਪਸ਼ੂ, ਡੰਗਰ ਔਰ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਮਸ਼ੀਨਰੀ ਦਾ। ਸੋ ਆਓ, ਅੱਜ ਮਹਾਂਪੁਰਸ਼ਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਨਾਲ ਖੜ੍ਹਨ ਦਾ ਸਮਾਂ ਹੈ। ਸੋ ਜਿੰਨੇ ਵੀ ਪਰਿਵਾਰਾਂ ਨੇ ਪਿੰਡ ਕੋਠਾ ਗੁਰੂ, ਚਾਹੇ ਹੋਰ ਪਿੰਡਾਂ ਤੋਂ, ਜਿੰਨੇ ਵੀ ਨੌਜਵਾਨਾਂ ਨੇ, ਸਿੱਖ ਸੰਗਤਾਂ ਨੇ, NRI ਪਰਿਵਾਰਾਂ ਨੇ ਇਸ ਘੋਲਾਂ ਦੇ ਲਈ ਆਪਦੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਮਾਇਆ ਭੇਜੀ ਸੀ, ਉਸ ਮਾਇਆ ਨੂੰ ਸਾਰਿਆਂ ਨੇ ਜਿਹੜਾ ਮਤਾ ਪਾਸ ਕੀਤਾ ਹੈ ਮਹਾਂਪੁਰਸ਼ਾਂ ਦੇ ਸੋਚ ਦੇ ਨਾਲ ਵੀ ਇਸ ਵਾਰ ਉਹ ਘੋਲ ਨਹੀਂ ਕਰਵਾਏ ਜਾਣੇ। ਜਿਹੜੀ ਉਹ ਮਾਇਆ ਇਕੱਤਰ ਹੋਈ ਆ, ਉਹ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਪੂਰੀ ਰਾਸ਼ੀ ਪਹੁੰਚਦੀ ਕੀਤੀ ਜਾਊਗੀ। ਕਿਸੇ ਨੂੰ ਚਾਰੇ ਦੀ ਲੋੜ ਆ, ਕਿਸੇ ਨੂੰ ਰਾਸ਼ਨ ਦੀ ਲੋੜ ਆ, ਕੋਈ ਦਵਾਈਆਂ ਦੀ, ਕਿਸੇ ਤਰ੍ਹਾਂ ਦਾ ਵੀ ਜਿਹੜਾ ਉੱਥੇ ਲੰਗਰ ਦੇ ਰੂਪ ਵਿੱਚ ਆਪਾਂ ਜਿਹੜੀ ਇਹ ਮਾਇਆ ਉੱਥੇ ਲਾ ਕੇ ਆਉਣੀ ਆ। ਸੋ ਸਾਰੇ ਹੀ ਪਹਿਲਵਾਨਾਂ ਨੂੰ ਬੇਨਤੀ ਆ, ਉਹ ਨੋਟ ਕਰ ਲੈਣ ਵੀ ਜਿਹੜੇ ਘੋਲ ਆ ਉਹ ਕੈਂਸਲ ਕਰ ਦਿੱਤੇ ਗਏ ਆ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮਹਾਂਪੁਰਸ਼ਾਂ ਵੱਲੋਂ ਬੇਨਤੀ ਆ ਕਿ ਇਹ ਸਾਰੇ ਪਹਿਲਵਾਨ ਬੇਨਤੀ ਨੋਟ ਕਰ ਲੈਣ। ਸੋ ਪਿੱਛੇ ਜਿਹੇ ਜੱਸੇ ਪੱਟੀ ਪਹਿਲਵਾਨ ਵੱਲੋਂ ਵੀ ਜਿਹੜੀ ਇੱਕ ਬੇਨਤੀ ਪਾਈ ਗਈ ਸੀ ਸਾਰੇ ਪਹਿਲਵਾਨ ਜਗਤ ਨੂੰ ਕਿ ਆਪਾਂ ਕੁਸ਼ਤੀਆਂ ਲੜਦੇ ਹਾਂ, ਛਿੰਝਾਂ ਦੇ ਵਿੱਚ ਜਾ ਕੇ ਆਪਣਾ ਪ੍ਰਦਰਸ਼ਨ ਕਰਦੇ ਹਾਂ, ਘੋਲ ਕਰਦੇ ਹਾਂ, ਇਹਨਾਂ ਲੋਕਾਂ ਦੇ ਕਰਕੇ ਹੀ ਸਾਡਾ ਨਾਮ ਆ, ਇਹਨਾਂ ਲੋਕਾਂ ਦੇ ਕਰਕੇ ਹੀ ਸਾਡੇ ਘਰਾਂ ਦੇ ਚੁੱਲ੍ਹੇ ਤਪਦੇ ਆ। ਬਹੁਤ ਸਾਰੇ ਪਹਿਲਵਾਨਾਂ ਦੀ ਰੋਟੀ ਇਸ ਅਖਾੜਿਆਂ ਦੇ ਵਿੱਚੋਂ ਚੱਲਦੀ ਆ। ਇਹਨਾਂ ਲੋਕਾਂ ਦੀ ਜੇਬਾਂ ਦੇ ਵਿੱਚੋਂ ਜੋ ਸਾਨੂੰ ਸੇਵਾ ਮਿਲਦੀ ਆ, ਸਾਨੂੰ ਇਨਾਮ ਮਿਲਦੇ ਆ, ਸੋ ਉਹਨਾਂ ਦੇ ਲਈ ਇਹ ਸਾਰਾ ਕੁਝ ਚੱਲਦਾ। ਆਓ, ਅੱਜ ਸਾਨੂੰ ਲੋੜ ਆ ਉਹਨਾਂ ਦੇ ਨਾਲ ਖੜ੍ਹਨ ਦੀ। ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਅੱਜ ਉਹਨਾਂ ਲੋਕਾਂ ਦਾ ਸਾਥ ਦਈਏ, ਤਾਂ ਜੋ ਮੁੜ ਤੋਂ ਉਹਨਾਂ ਪਰਿਵਾਰਾਂ ਨੂੰ ਆਪਾਂ ਪੈਰਾਂ ਉੱਪਰ ਖੜ੍ਹਾ ਕਰ ਸਕੀਏ। ਤੇ ਸਾਰੇ ਵੀਰ ਨੋਟ ਕਰ ਲੈਣ, ਜਿਹੜੀ ਇਹ ਸਾਲਾਨਾ ਬਰਸੀ ਬਾਬਾ ਰਘਵੀਰ ਦਾਸ ਜੀ ਦੀ ਪਿੰਡ ਕੋਠਾ ਗੁਰੂ ਮਨਾਈ ਜਾਂਦੀ ਆ, ਸੋ ਉਸ ਦੇ ਵਿੱਚ ਜਿਹੜੇ ਘੋਲ ਕਰਵਾਏ ਜਾਂਦੇ ਆ 12 ਸਤੰਬਰ ਨੂੰ, ਉਹ ਕੈਂਸਲ ਕਰ ਦਿੱਤੇ ਗਏ ਆ। ਸੋ ਮਹਾਂਪੁਰਸ਼ਾਂ ਵੱਲੋਂ ਇਹ ਬੇਨਤੀ ਹੈ, ਮਨਜ਼ੂਰ ਕਰਿਓ। ਸੋ ਆਓ ਆਪਾਂ ਰਲ ਮਿਲ ਕੇ ਇਸ ਔਖ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦਾ ਸਾਥ ਦਈਏ ਤੇ ਵਾਹਿਗੁਰੂ ਮੂਹਰੇ ਅਰਦਾਸ ਕਰੀਏ ਕਿ ਪ੍ਰਮਾਤਮਾ ਬਖਸ਼, ਬਹੁਤ ਹੋ ਗਿਆ। ਕੁਦਰਤ ਮੂਹਰੇ ਅਰਦਾਸ ਕਰੀਏ ਕਿ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਖੁਸ਼ ਨਹੀਂ ਹਾਥ। ਤੁਹਾਡੇ ਹੱਥ ਸਾਰਾ ਕੁਛ ਆ, ਤੁਸੀਂ ਸਮੇਂ ਨੂੰ ਸੰਭਾਲ ਸਕਦੇ ਆ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।